ਪਿੰਡ ਪੰਧੇਰ ਕਲਾਂ ਵਿੱਚ ਜੋ ਕਾਲੇ ਕਾਨੂੰਨ ਬਿਜਲੀ ਬੋਰਡ 2025 ਦਾ ਖਰੜਾ, ਉਸ ਮਸਲੇ ਵਿੱਚ ਮਾਤਾਵਾਂ, ਭੈਣਾਂ, ਵੀਰ, ਭਰਾ, ਮਜ਼ਦੂਰ, ਕਿਸਾਨ ਜੋ ਕਿ ਕਾਪੀਆਂ ਫੂਕਣ ਜਾ ਰਹੇ ਆ। ਬਿਜਲੀ ਬਿੱਲ 2025, ਬਿਜਲੀ ਸੋਧ ਬਿੱਲ 2025 ਦਾ ਖਰੜਾ ਹੋਣ ਜਾ ਰਿਹਾ, ਉਹਦੇ ਕਾਪੀਆਂ ਸਾੜਨ ਜਾ ਰਹੇ। ਮਾਤਾਵਾਂ, ਭੈਣਾਂ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਪੰਧੇਰ ਕਲਾਂ ਵਿੱਚ ਬਹੁਤ ਤਗੜਾ ਇਕੱਠ ਆ ਜੀ, ਨੌਜਵਾਨ ਵੀਰ ਵੀ, ਮਾਤਾਵਾਂ, ਭੈਣਾਂ, ਬਜ਼ੁਰਗ।
ਬਿਜਲੀ ਸੋਧ ਬਿੱਲ 2025 ਰੱਦ ਕਰੋ। ਬਿਜਲੀ ਸੋਧ ਬਿੱਲ 2025 ਰੱਦ ਕਰੋ। ਕਾਲੇ ਕਾਨੂੰਨ ਲਿਆਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਲਿਆਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਚਲੋ, ਬੋਲੀ ਜਾ, ਬੋਲ ਤਾਂ ਮੈਂ ਬੋਲੀ ਆ ਲੈ, ਆ ਬਣਾਉਂਗਾ। ਆ ਫੜ, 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 ਆ ਜਾ।
ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।
ਤੂੰ ਛੱਡ ਦੇ ਨਾ।
ਵੱਧ ਤੋਂ ਵੱਧ ਜਿਹੜੀ ਆਵਾਜ਼ ਸਰਕਾਰ ਤੱਕ ਪਹੁੰਚੀ ਜਾਵੇ।
ਬੋਲੀ ਜਾ ਤੂੰ।
ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਮੇਰਾ ਚਿਹਰਾ
ਅੱਜ ਪਿੰਡ ਪੰਧੇਰ ਕਲਾਂ ਵਿੱਚ ਜਿਹੜੇ ਬਿਜਲੀ ਸੋਧ ਬਿੱਲ 2025, ਉਸ ਦੀਆਂ ਕਾਪੀਆਂ ਫੂਕੀਆਂ ਜਾ ਰਹੀਆਂ ਹਨ।
ਖਾਲੀ ਜਾ। ਬੋਲੀ ਉੱਚੀ ਬੋਲ, ਬਹੁਤ ਸਲੋ ਤੇਰੀ ਆਵਾਜ਼ ਹੈ। ਤੂੰ ਮੇਰੇ ਲਾਗੇ ਇੱਥੇ ਆ ਜਾ, ਨੇੜੇ ਮੇਰੇ, ਨੇੜੇ ਆ ਜਾ।
ਵੱਧ ਤੋਂ ਵੱਧ ਇਹ ਲਾਈਵ ਨੂੰ ਸ਼ੇਅਰ ਕੀਤਾ ਜਾਵੇ।
ਇੱਥੇ ਆ ਜਾ। ਆ ਤੂੰ ਘੁਮਾਈ ਨਾ ਇਹਨੂੰ, ਨੇੜੇ ਆ, ਏਦਾਂ ਨੀ ਚੱਲਣਾ।
ਮਾਤਾਵਾਂ, ਭੈਣਾਂ, ਬਜ਼ੁਰਗ, ਕਿਸਾਨ, ਮਜ਼ਦੂਰ ਸਾਰੇ ਜੋ ਇਸ ਦੀਆਂ ਕਾਪੀਆਂ ਸਾੜਨ ਆਏ ਹਨ ਬੜੀ ਵੱਡੀ ਤਾਦਾਦ ਦੇ ਵਿੱਚ।
ਆ ਫਿਰ ਇੱਥੋਂ ਦੇਖ, ਸਰਵਣ ਸਿੰਘ ਪੰਧੇਰ ਅੱਜ ਪਿੰਡ ਪੰਧੇਰ ਕਲਾਂ ਵਿੱਚ ਖੜੇ ਆ, ਤੁਹਾਨੂੰ ਦਿਖਾ ਵੀ ਦਊਗਾ ਵੀਰ, ਘੁਮਾ ਦੇ ਮਾੜਾ ਜਿਹਾ ਉੱਥੇ ਤੱਕ। ਆਹ ਦੇਖੋ ਕਿੰਨੇ ਨੌਜਵਾਨ
ਹੁਣ ਸਰਵਣ ਪੰਧੇਰ ਜੀ ਗੱਲਬਾਤ ਕਰਨਗੇ।
ਛੋਟੇ ਬੱਚੇ, ਬਸ ਬਸ ਉਧਰ। ਇਸ ਕਰਕੇ ਇੱਧਰ ਬਹੁਤ ਵੱਡੇ ਪੱਧਰ ਤੇ ਪਿੰਡ ਦੇ ਕਿਸਾਨ, ਮਜ਼ਦੂਰ, ਇੱਧਰ ਮਾਤਾਵਾਂ ਭੈਣਾਂ ਵੱਡੇ ਪੱਧਰ ਤੇ ਜੁਟੀਆਂ ਹੋਈਆਂ ਨੇ। ਔਰ ਅਸੀਂ
ਵੱਧ ਤੋਂ ਵੱਧ ਲਾਈਵ ਨੂੰ ਇਸ ਨੂੰ ਸ਼ੇਅਰ ਕਰੋ ਜੀ, ਜਿਹੜੀ ਇਹ ਗੱਲ ਪਹੁੰਚ ਚੁੱਕੇ ਸਰਕਾਰ ਤੱਕ।
ਲੰਗਰ ਵੀ ਲਾਇਆ ਹੈਗਾ ਵਾ, ਉਹ ਵੀ ਖਾ ਲਾਂਗੇ।
ਮੂੰਗਫਲੀ ਦਾ ਲੰਗਰ ਵੀ ਲਿਆਂਦਾ ਹੈ ਜੀ।
ਜਿਹੜੀਆਂ ਆਹ ਵੇਖੋ, ਬਿਜਲੀ ਸੋਧ ਬਿੱਲ 2025 ਦਾ ਜਿਹੜਾ ਖਰੜਾ ਮੋਦੀ ਸਰਕਾਰ ਲੈ ਕੇ ਆਈ ਸੀਗੀ, ਜਿਹੜਾ ਮਜ਼ਦੂਰਾਂ ਦੀ ਮਨਰੇਗਾ ਖੋਹ ਲਈ ਆ, ਰੁਜ਼ਗਾਰ ਖੋਹ ਲਿਆ, ਉਹਦੀਆਂ ਕਾਪੀਆਂ ਆ, ਜਿਹੜਾ ਬੀਜ ਐਕਟ ਲੈ ਕੇ ਆ ਰਹੀ ਆ ਜਾਂ ਕਰ ਮੁਕਤ ਸਮਝੌਤੇ ਆ, ਉਹ ਸਾਰਿਆਂ ਦੇ ਵਿਰੁੱਧ ਜਿਹੜੀ ਆ ਇੱਥੇ ਕਾਪੀਆਂ ਸਾੜ ਕੇ ਜਿਹੜਾ ਅੱਜ ਰੋਸ ਮੁਜ਼ਾਹਰਾ ਕਰਾਂਗੇ, ਉਹਦੀ ਤਿਆਰੀ ਕਰ ਰਹੇ ਹੈਗੇ ਆ। ਤੋ ਇਸ ਕਰਕੇ ਸਾਰੇ ਪੰਜਾਬ ਦੇ ਪਿੰਡਾਂ ਵਿੱਚ ਇਸੇ ਤਰ੍ਹਾਂ ਅੱਜ ਅਰਥੀ ਫੂਕ ਮੁਜ਼ਾਹਰੇ ਹੋ ਰਹੇ ਆ। ਧੰਨਵਾਦ।
ਏਦਾਂ ਹੀ ਤੂੰ ਬਣਾ ਲਈ, ਤੂੰ ਬੋਲੀ ਜਾ।
ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਇਹ ਲਾਈਵ ਨੂੰ। ਜੋ ਪਿੰਡ ਪੰਧੇਰ ਕਲਾਂ ਵਿੱਚ ਅੱਜ ਬਿਜਲੀ ਸੋਧ ਬਿੱਲ 2025 ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਹਨ ਅਤੇ ਮੂੰਗਫਲੀ ਦਾ ਲੰਗਰ ਪਿੰਡ ਪੰਧੇਰ ਕਲਾਂ ਵਿੱਚ ਕਿਸਾਨ ਮਜ਼ਦੂਰ ਬੀਬੀਆਂ, ਮਾਤਾਵਾਂ, ਭੈਣਾਂ ਜੋ ਬੜੀ ਵੱਡੀ ਕਤਾਰ ਦੇ ਵਿੱਚ ਆਈਆਂ ਹਨ। ਨੌਜਵਾਨ ਵੀਰ ਵੀ ਆਏ ਆ ਬਹੁਤ।
ਲਾਓ ਵੀ ਨਾਅਰੇ।
ਤੇ ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।
ਕਰਦੇ, ਰੱਖ ਦੇ, ਰੱਖ ਦੇ, ਸਾਰੇ ਰੱਖ ਦੇ ਉੱਤੇ, ਸਾਰੇ ਰੱਖ ਦੇ।
ਮਾਤਾਵਾਂ ਭੈਣਾਂ, ਇੰਨੀ ਠੰਡ ਦੇ ਬਾਵਜੂਦ ਵੀ ਇਹ ਲੋਹੜੀ ਦੇ ਤਿਉਹਾਰ ਦੇ ਕਰਕੇ ਵੀ ਇੰਨਾ ਇਕੱਠ ਤਗੜਾ ਹੈ। ਸੋ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਜੀ।
ਕਰ, ਕਰ। ਚੱਲ ਸੇਵਾ ਹੈ, ਮਾਰੋ ਨਾਅਰੇ, ਉੱਥੇ ਹੋ ਜਾ ਅਗਲੇ ਬੰਨੇ। ਇੱਥੇ ਤੇ ਕਿਤੇ ਨੁੱਕਰੇ ਲੱਗਾ ਵਾਂ।
ਮੁਰਦਾਬਾਦ।
ਹੋ ਜਾ, ਹੋ ਜਾ, ਘਿਓ ਲਿਆ ਕੇ ਦਿੰਦੇ ਤੈਨੂੰ।
ਮੋਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਆਹ ਮੂੰਗਫਲੀਆਂ ਦਾ ਲੰਗਰ ਵੀ ਲਾਇਆ ਜਾਇਆ ਜੀ ਬਾਅਦ ਚ, ਕਾਪੀਆਂ ਸਾੜਨ ਤੋਂ ਬਾਅਦ ਪਿੰਡ ਪੰਧੇਰ ਕਲਾਂ ਵਿੱਚ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।
ਮੋਦੀ ਦੀ ਸੈਂਟਰ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦੀ ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦੀ ਮਾਨ ਸਰਕਾਰ ਮੁਰਦਾਬਾਦ।
ਇੱਕ ਇੱਕ ਕਰਕੇ।
ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਹੁਣ ਇਹ ਕਾਪੀਆਂ ਸਾੜੀਆਂ ਜਾਣਗੀਆਂ।
ਸਰਕਾਰ ਮੁਰਦਾਬਾਦ। ਥੋੜ੍ਹਾ ਆਵਾਜ਼ ਦਿਓ ਜ਼ੋਰ ਨਾਲ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ।
ਮਾਤਾਵਾਂ ਭੈਣਾਂ ਕਾਪੀਆਂ ਸਾੜਨ ਡਈਆਂ। ਵੇਖੋ।
ਕਾਲੇ ਕਾਨੂੰਨ ਵਾਪਸ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਸੋਧ ਬਿੱਲ 2025 ਰੱਦ ਕਰੋ। ਰੱਦ ਕਰੋ, ਰੱਦ ਕਰੋ। ਬਿਜਲੀ ਸੋਧ ਬਿੱਲ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਸੋਧ ਬਿੱਲ 2025 ਰੱਦ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਬਿਜਲੀ ਸੋਧ ਬਿੱਲ 2025 ਰੱਦ ਕਰਵਾ ਕੇ ਰਹਾਂਗੇ।
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।